ਕਬੀਰਾ ਤੇਰੀ ਝੋਂਪੜੀ ਗਲ ਕਟਿਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਇੱਥੇ ਹੀ ਨਰਕ ਸੁਰਗ ਹੈ, ਇੱਥੇ ਹੀ, ਇੱਥੇ ਹੀ ਨਰਕ ਸੁਰਗ ਹੈ। ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ, ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ, ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ, ਬਾਅਦ 'ਚ ਚਿੱਟੇ ਦੀਆਂ ਗੋਲੀਆਂ ਨਾਲ Punjab ਦੀ ਜਵਾਨੀ ਨੂੰ ਤਬਾਹ ਕਰਨ ਵਾਲੇ, ਲੱਗਦਾ ਵੀ ਬਚ ਜਾਣਗੇ। ਦੇਰੀ ਹੋ ਸਕਦੀ ਹੈ, ਕਾਨੂੰਨੀ ਕਾਰਵਾਈ 'ਚ ਦੇਰੀ ਹੋ ਸਕਦੀ ਹੈ, ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋਹੜ ਥੱਲੇ ਪੈਣਾ, ਆਉਣਾ ਤਾਂ ਉੱਥੇ ਹੀ ਪੈਣਾ। ਸੋ ਵੀਰੋ, ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਮਨੀਸ਼ ਸਿਸੋਦੀਆ ਸਾਹਿਬ ਬੈਠੇ ਆ, ਈਟੀਓ ਸਾਹਿਬ ਬੈਠੇ ਆ, ਬਿਜਲੀ ਮੰਤਰੀ ਹੈ ਜੀ। ਕੁਦਰਤ ਦੇਖੋ ਸੰਜੋਗ ਕੀ ਬਣਾਉਂਦੀ ਹੈ, ਅੱਜ ਬਿਜਲੀ ਮੰਤਰੀ ਹੈ। ਆਉਂਦੀ ਹੈ ਨਾ ਬਿਜਲੀ ਫਿਰ ਦਿਨੇ, ਘਾਟ ਤਾਂ ਨਹੀਂ ਕੋਈ ਬਿਜਲੀ ਦੀ ਆਉਂਦੀ, ਥਰਮਲ ਪਲਾਂਟ ਵੀ ਖਰੀਦ ਲਏ। ਇਹਨਾਂ ਦੇ ਪਿਤਾ ਜੀ ਇੱਕ ਲਾਲਟਨ ਲੈ ਕੇ ਬੈਂਡ ਮਾਸਟਰ ਦਾ ਕੰਮ ਕਰਦੇ ਸੀ, ਵਿਆਹਾਂ ਦੇ ਵਿੱਚ ਬੈਂਡ ਮਾਸਟਰ, ਕਿਉਂਕਿ ਰਾਤ ਨੂੰ ਬਰਾਤਾਂ ਨਿਕਲਦੀਆਂ ਤਾਂ ਉਹ ਜਿਹੜੀ ਲਾਲਟਨ ਲਾ ਲੈਂਦੇ ਆ ਦੋ ਤਿੰਨ। ਤੇ ਅੱਜ ਬਿਜਲੀ ਮੰਤਰੀ ਹੈ ਜੀ ਉਹਦਾ ਮੁੰਡਾ। ਤਾਈਓ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਹੈ ਬਾਜਵੇ ਹੋਰਾਂ ਨੂੰ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਬੈਂਡ ਬਾਜੇ ਵਾਲਾ ਆ ਗਿਆ। ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ, ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ। ਸਮਝਦੇ ਕੱਖ ਨਹੀਂ ਆਮ ਲੋਕਾਂ ਨੂੰ, ਮਿਹਨਤਕਸ਼ ਲੋਕਾਂ ਨੂੰ ਤਾਂ ਸਮਝਦੇ ਕੱਖ ਨਹੀਂ। ਤੁਸੀਂ ਤਾਂ ਗਰੀਬ ਹੋ, ਤੁਸੀਂ ਤਾਂ ਥੱਲੇ ਹੀ ਰਹੋ। ਕਿਉਂ ਰਹੀਏ ਥੱਲੇ ਬਈ? ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ ਅੰਬੇਦਕਰ ਜੀ ਨੇ, ਡਾਕਟਰ ਸਾਹਿਬ ਨੇ ਸਾਨੂੰ ਦਿੱਤੇ ਅਧਿਕਾਰ, ਤਾਂ ਉਹਨਾਂ ਵੋਟਾਂ ਨੂੰ ਵਰਤ ਕੇ ਅਸੀਂ ਅੱਗੇ ਆ ਸਕਦੇ ਹਾਂ। ਜਿੰਨੀ ਵੀ ਲੀਡਰਸ਼ਿਪ ਬੈਠੀ ਹੈ, ਕੁਲਦੀਪ ਧਾਲੀਵਾਲ ਬੈਦ ਸਾਹਿਬ ਬੈਠੇ ਹੈ, ਭੋਲਾ ਗਰੇਵਾਲ ਜੀ ਬੈਠੇ ਹੈ, ਸ਼ੀਨਾ ਮੈਡਮ ਬੈਠੇ ਹੈ, ਸਾਡੇ ਮੇਅਰ ਬੈਠੇ ਹੈ ਲਹਿਰੇ ਗਾਗੇ ਦੇ। ਰਜਿੰਦਰ ਕੌਰ ਭੱਠਲ ਨੂੰ ਹਰਾਉਣਾ ਸੌਖਾ ਹੈ? ਪੁਰਾਣੇ ਬੋਹੜਾਂ ਵਾਂਗੂ ਜੰਮੇ ਪਏ ਸੀ, ਰਜਿੰਦਰ ਕੌਰ ਭੱਠਲ ਨੂੰ ਹਰਾ ਕੇ ਆਏ।
ਬੜੇ ਪੁਰਾਣੇ ਪੁਰਾਣੇ ਬੋਰਡ ਪੱਟੇ ਆ ਵੀ ਐਤਕੀ ਲੋਕਾਂ ਨੇ। ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਮੈਂ ਸੋ ਆਹ ਗੱਲਾਂ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ। ਨਹੀਂ ਅੱਜ ਕੱਲ ਕਿੱਥੇ ਆ ਲੀਡਰਾਂ ਕੋਲੇ ਕਿੱਥੇ ਇਕੱਠ ਹੁੰਦੇ ਆ, ਮੈਨੂੰ ਦੱਸੋ। ਆ ਪਿਛਲੇ 15 ਦਿਨਾਂ ਤੋਂ ਲੱਗੇ ਆ, ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ ਮਜੀਠੀਏ ਨੂੰ ਗਲਤ ਗ੍ਰਿਫਤਾਰ ਕੀਤਾ। ਇੱਕ ਨਹੀਂ ਆਇਆ ਸੜਕ ਤੇ, ਬਲਕਿ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲਏ ਕਿਤੇ ਸੜਕ ਤੇ ਨਾ ਲੈ ਜਾਣ। ਆਇਆ ਕੋਈ ਸੜਕ ਤੇ? ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣ। ਹੁਣ ਚਿੱਟੇ ਦੇ ਹੱਕ ਚ ਆਉਣ ਉਹ। ਆ ਚਾਰ ਪੰਜ ਚਿੱਟੇ ਦੇ ਹੱਕ ਚ ਬੋਲੇ ਸੀ, ਹੈ ਆ ਬੰਬਾਂ ਵਾਲਾ ਵੀ ਬੋਲਿਆ ਸੀ, ਉਹ ਬੋਲਿਆ ਸੀ, ਚੰਨੀ ਬੋਲਿਆ ਸੀ, ਬਿੱਟੂ ਬੋਲਿਆ ਸੀ। ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ। ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ। ਸਾਰਿਆਂ ਨੂੰ 4-5 ਦਿਨਾਂ ਬਾਅਦ ਮਾਫੀਆਂ ਮੰਗਣੀਆਂ ਪੈ ਗਈਆਂ। ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ। ਹੱਦ ਹੈ ਯਾਰ, ਹੱਦ ਹੈ ਯਾਰ, ਤੂੰ ਮੁੱਖ ਮੰਤਰੀ ਰਿਹਾ ਯਾਰ, ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ। ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ, ਹੁਣੀ ਬੁਕਿੰਗ ਕਰਾ ਲਿਓ, ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ। ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ 2021 ਚ ਕੀ ਕਿਹਾ ਸੀ, 22 ਚ ਕੀ ਕਿਹਾ ਸੀ, 23 ਚ ਕੀ ਕਹਿੰਦੇ ਹੋ, 24 ਚ ਕੀ ਕਿਹਾ, 25 ਚ ਕੀ ਕਹਿੰਦੇ ਹੋ। ਸਭ ਰਲੇ ਹੋਏ ਨੇ ਆਪਸ ਦੇ ਵਿੱਚ। ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ। ਕਿਆ ਉਹ ਦੱਸੋ ਤੁਹਾਡਾ ਪ੍ਰੋਗਰਾਮ ਕੀ ਆ ਅੱਗੇ? ਪਹਿਲਾਂ ਆਪਾਂ PAU ਚ ਡਿਬੇਟ ਰੱਖੀ ਸੀ, ਕੋਈ ਆਇਆ ਸੀ? ਇੱਕ ਵੀ ਬੰਦਾ ਆਇਆ ਸੀ? ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ, ਕਿਉਂਕਿ ਭੱਜਦੇ ਆ, ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ, ਤਰਕ ਹੈ ਨਹੀਂ, ਕਾਣੇ ਨੇ, ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ Punjab ਨੂੰ। ਇਹਨਾਂ ਦੀਆਂ ਉਹ ਗੱਲਾਂ ਨੇ ਆ ਬਿੱਟੂ ਹੋਰਾਂ ਦੀਆਂ। ਚਲੋ ਸੁਖਬੀਰ ਤਾਂ ਖੁਸ਼ ਹੀ ਹੋਣਾ ਵੀ ਸ਼ੁਕਰ ਹੈ ਯਾਰ ਸਾਈਡ ਤੇ ਹੋ ਗਿਆ। ਹਾਂ, ਲੋਕਾਂ ਨੂੰ ਸਾਰਾ ਪਤਾ ਸਰ।
ਇਹਨਾਂ ਦੀਆਂ ਗੱਲਾਂ ਪਤਾ ਕਿਹੋ ਜਿਹੀਆਂ ਹੁੰਦੀਆਂ ਨੇ? ਗੱਲ ਕਹਿਣੀ ਆ ਪਰ ਘੁਮਾ ਕੇ ਕਹਿਣੀ ਹੈ, ਨਾ ਇਹ ਲੱਗੇ ਹੱਕ 'ਚ ਆ, ਨਾ ਇਹ ਲੱਗੇ ਵਿਰੋਧ 'ਚ ਆ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ, ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ, ਇੱਕ ਲੱਭੇ ਹੀ ਨਾ। ਆਹ ਨੇ ਇਹਨਾਂ ਲੀਡਰਾਂ ਦੇ ਬਿਆਨ, ਬਾਜਵੇ ਹੋਰਾਂ ਦੇ, ਬਿੱਟੂ ਹੋਰਾਂ ਦੇ, ਵੜਿੰਗ ਹੋਰਾਂ ਦੇ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ, ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ, ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ, ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ, ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ। ਲੈ, ਨਾਲੇ ਕਹਿੰਦੇ ਸੂਏ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ, ਦੋ ਲਾਂਗੜੇ, ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ, ਉਹਦੀ ਕੀਮਤ 3 ਰੁਪਈਏ, ਦੋ ਖੋਟੇ, ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਹੀ ਨਾ, ਉਹਨੂੰ ਚੈੱਕ ਕਰਨ ਆਏ ਤਿੰਨ ਸੁਨਿਆਰੇ, ਦੋ ਅੰਨ੍ਹੇ, ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ, ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ, ਇੱਕ ਵੱਜੀ ਨਾ। ਆਹ ਇਹਨਾਂ ਦੇ ਬਿਆਨ ਨੇ ਜੀ, ਕਰ ਲਓ ਕੀ ਕਰ ਲਓ। ਇਹਨਾਂ ਦੇ ਤਾਂ ਚਿਰੜ ਭੂੰਡੀਆਂ ਕੱਢ ਦਾਂਗੇ ਇਹਨਾਂ ਦੀਆਂ ਆਪਾਂ ਬਸ। ਲੈ ਹੁਣ ਐਂ ਕਰੋ, ਇਹਨਾਂ ਨੂੰ ਪੁੱਛ ਕੇ ਦੇਖ ਲਿਓ ਆ ਸਾਰੇ ਜਿਹੜੇ ਵੀ ਚਿਰੜ ਭੂੰਡੀਆਂ ਕੀ ਹੁੰਦੀਆਂ ਨੇ। ਦੱਸ ਤੁਸੀਂ ਵੀ ਨਹੀਂ ਸਕਦੇ, ਤੁਸੀਂ ਵੀ ਇੰਨੀ ਹੀ ਕਹਿ ਸਕਦੇ ਹੋ, ਇਹ ਤਾਂ ਨਿਕਲੇ ਤੋਂ ਹੀ ਪਤਾ ਲੱਗਦੀਆਂ ਨੇ ਜੀ ਬਸ। ਸੋ ਐਸੇ ਤਰ੍ਹਾਂ ਡਟੇ ਰਹੋ।